ਸਿਰਫ ਆਏ ਹੋ ਜਿੰਨਾ ਵੀ ਮੀਡੀਆ ਦਾ ਆਪਣਾ ਸਾਰਾ ਸਮਾਜ ਹੈ, ਆਪਣੇ ਭਰਾ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਪੂਰੇ ਕੰਪੇਨ ਦੇ ਵਿੱਚ ਮੇਰਾ ਸਹਿਯੋਗ ਦੇਣ ਦਾ, ਮੇਰਾ ਸਾਥ ਦੇਣ ਦਾ। ਦੇਖੋ, ਪਹਿਲੀ ਵਾਰ ਮੇਰਾ ਇਲੈਕਸ਼ਨ ਸੀਗਾ, ਫਸਟ ਟਾਈਮ ਮੈਂ ਆਪਣੀ ਲਾਈਫ ਦਾ ਇਲੈਕਸ਼ਨ ਲੜਿਆ, ਤੁਸੀਂ ਸਮਝ ਲਓ ਕਿ ਬੀਜੇਪੀ ਦਾ ਐਮਐਲਏ ਦਾ। ਤੇ ਤੁਸੀਂ ਸਾਰਿਆਂ ਨੇ ਮੇਰਾ ਬਹੁਤ ਸਾਥ ਦਿੱਤਾ। ਇਹਦੇ ਵਿੱਚ ਕਾਫੀਆਂ ਨੂੰ ਮੈਂ ਪਛਾਣਦਾ ਵੀ ਨਹੀਂ ਸੀਗਾ ਔਰ ਨਾ ਪਛਾਣਨ ਕਰਕੇ ਕੋਈ ਸਾਡੇ ਤੋਂ ਕੋਈ ਗੁਸਤਾਖੀ, ਕੋਈ ਗਲਤੀ ਹੋ ਗਈ ਜੀ, ਉਸ ਦੇ ਵਾਸਤੇ ਮੈਂ ਖਿਮਾ ਚਾਹੁੰਦਾ। ਤੇ ਤੁਹਾਡੇ ਭਾਈਚਾਰਾ ਹੈ, ਉਹ ਹਮੇਸ਼ਾ ਬਣਿਆ ਰਹੇਗਾ ਤੇ ਪਿਆਰ ਵੀ ਬਣਿਆ ਰਹੇਗਾ। ਜੋ ਵੀ ਭੁੱਲ ਚੁੱਕ, ਕੋਈ ਗਲਤੀ ਸਾਡੇ ਤੋਂ ਹੋਈ ਹੋਵੇ, ਸਾਡੇ ਕਿਸੇ ਸਟਾਫ ਮੈਂਬਰ ਤੋਂ ਹੋਈ ਹੋਵੇ ਜਾਂ ਸਾਡੇ ਕਿਸੇ ਸਹਿਯੋਗੀ ਤੋਂ ਹੋਈ ਹੋਵੇ, ਉਹ ਸਾਰੇ ਵਾਸਤੇ ਮੈਂ ਤੁਹਾਡੇ ਤੋਂ ਖਿਮਾ ਮੰਗਦਾ। ਔਰ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਸਾਡਾ ਇਸ ਇਲੈਕਸ਼ਨ ਦੇ ਵਿੱਚ ਵੱਧ ਚੜ੍ਹ ਕੇ ਸਾਡਾ ਸਾਥ ਦਿੱਤਾ ਹੈ। ਬਸ ਇੰਨਾ ਹੀ ਮੇਰਾ ਤੁਹਾਡੇ ਅੱਗੇ ਗੁਜ਼ਾਰਿਸ਼ ਸੀਗੀ। ਬਾਕੀ ਜੋ ਤੁਸੀਂ ਕੋਈ ਮੇਰੇ ਤੋਂ ਪੁੱਛਣਾ ਚਾਹੁੰਦੇ ਹੋ, ਉਹ ਪੁੱਛ ਸਕਦੇ ਹੋ। ਇੱਕ 119 ਨੰਬਰ ਬੂਥ ਦੇ ਉੱਤੇ ਆਪਣਾ ਜਿਹੜਾ ਇਹ ਲੋਹਗੜ੍ਹ ਦੇ ਵਿਖੇ ਜਿਹੜਾ ਵਾਕਿਆ ਹੋਇਆ ਹੈ, ਜਿਹਦੇ ਵਿੱਚ ਪਰਚਾ ਵੀ ਦਰਜ ਹੋਇਆ, ਉਹਦੇ ਵਾਸਤੇ ਮੈਂ ਮੀਡੀਆ ਦੇ ਸਾਹਮਣੇ ਇਹ ਗੱਲ ਕਵਾਂਗਾ ਵੀ ਇਲੈਕਸ਼ਨ ਕਮਿਸ਼ਨ ਤੋਂ ਜ਼ੋਰ ਪਾ ਕੇ ਬਈ ਇਹ VOTING ਦੁਬਾਰਾ ਹੋਣੀ ਚਾਹੀਦੀ ਹੈ 119 ਨੰਬਰ ਬੂਥ।
ਲਿਖਿਆ ਤੁਸੀਂ ਕੁਝ ਇਲੈਕਸ਼ਨ ਕਮਿਸ਼ਨ ਨੂੰ?
ਹਾਂਜੀ।
ਇਸ ਬੂਥ ਬਾਰੇ?
ਲਿਖਿਆ।
ਓਵਰਆਲ ਖੰਨਾ ਜੀ, ਕੀ ਤੁਹਾਨੂੰ ਲੱਗਦਾ ਬੀਜੇਪੀ ਕਿੱਥੇ ਖੜੀ ਹੈ?
ਦੇਖੋ ਜੀ, ਬੀਜੇਪੀ ਦੇ ਜਿਹੜੇ ਵੀ ਸਾਡੇ ਰਿਜ਼ਲਟ ਆਣਗੇ, ਇਹ ਕਿਸੇ ਵੀ ਐਗਜ਼ਿਟ ਪੋਲ ਦੇ ਵਿੱਚ ਵੀ ਤੁਹਾਨੂੰ ਕੋਈ ਨਹੀਂ ਦੱਸ ਸਕਦਾ ਵੀ ਇਹਦੇ ਰਿਜ਼ਲਟ ਕੀ ਨਿਕਲਣਗੇ, ਕੀ ਨਹੀਂ ਨਿਕਲਣਗੇ। ਬਿਲਕੁਲ ਚੌਂਕਾਉਣ ਵਾਲੇ ਰਿਜ਼ਲਟ ਆਉਣਗੇ, ਬਿਲਕੁਲ ਹਟ ਕੇ ਰਿਜ਼ਲਟ ਨਿਕਲਣਗੇ, ਬਿਲਕੁਲ ਇੱਕਦਮ।
ਖੰਨਾ ਜੀ, ਅੱਜ ਮਜੀਠੀਆ ਸਾਹਿਬ ਦਾ ਬਿਆਨ ਹੈ ਕਿ ਅਗਰ ਜ਼ਰੂਰਤ ਪਈ ਤੇ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਨਾਲ ਗਠਬੰਧਨ ਕਰਕੇ ਸਰਕਾਰ ਬਣਾਏਗਾ। ਕੀ ਕਹੋਗੇ?
ਦੇਖੋ ਜੀ, ਉਹ ਤਾਂ ਅੱਜ ਹੀ ਮੰਨਣ ਲੱਗ ਗਏ ਆ। ਉਹ ਤਾਂ ਆਪਣੀ ਹਾਰ ਨੂੰ ਹੁਣੀ ਕਬੂਲ ਕਰ ਰਹੇ ਆ ਵੀ ਅਸੀਂ ਗਠਬੰਧਨ ਕਰਾਂਗੇ। ਇਸ ਤੋਂ ਜ਼ਿਆਦਾ ਮੈਂ ਕੀ ਕਹਾਂ ਉਹਨਾਂ ਵਾਸਤੇ?
ਮਤਲਬ ਤੁਹਾਨੂੰ ਇਹ ਲੱਗਦਾ ਵੀ ਜੋ ਅੰਕਲਨ ਹੈਗੇ ਆ ਬੀਜੇਪੀ ਬਾਰੇ ਲੋਕ ਕਹਿ ਰਹੇ ਆ, ਐਦਾਂ ਨਹੀਂ ਹੈ, ਸੱਚਾਈ ਕੁਝ ਹੋਰ ਨਿਕਲ ਕੇ ਆਏਗੀ ਬਾਹਰ?
ਤੁਹਾਡੇ ਸਾਹਮਣੇ ਨਿਕਲ ਕੇ ਆਏਗੀ ਜੀ। ਜਿਹੜਾ ਸਾਇਲੈਂਟ ਵੋਟਰ ਹੈ, ਠੀਕ ਹੈ ਜੀ, ਲੋਕਾਂ ਨੂੰ ਆਂਕੜੇ ਤਾਂ ਪਤਾ ਨੇ ਪਾਰਟੀਆਂ ਦੇ, ਲੋਕਾਂ ਨੂੰ ਆਂਕੜੇ ਪਤਾ ਨੇ ਜਿਹੜੇ ਅੰਦਾਜ਼ੇ ਲਗਾਏ ਗਏ, ਠੀਕ ਹੈ ਨਾ ਜੀ, ਵੀ ਇੰਨੀ ਬੀਜੇਪੀ ਦੀ ਵੋਟ ਹੈ, ਇੰਨੀ ਇਹਦੀ ਵੋਟ ਹੈ, ਇੰਨੀ ਇਹਦੀ ਵੋਟ ਹੈ। ਜੋ ਵੋਟ ਹਟ ਕੇ, ਜੋ ਪਿਛਲੇ 5 ਦਿਨਾਂ ਦੇ ਵਿੱਚ ਜੋ ਵੀ ਸਿਸਟਮ ਚੇਂਜ ਹੋਇਆ, ਉਹ ਸਾਰਾ ਜਿੰਨਾ ਵੀ ਸਾਇਲੈਂਟ ਵੋਟਰ ਹੈ, ਤੁਹਾਨੂੰ ਜਿਹੜਾ ਐਗਜ਼ਿਟ ਪੋਲ ਚਾਹੇ ਹੁਣ ਸਾਡਾ 5 ਮਿੰਟ ਪਹਿਲੇ ਵੀ ਸਾਡੇ ਪ੍ਰਧਾਨ ਜੀ ਦਾ, ਅਮਿਤ ਸ਼ਾਹ ਦਾ ਬਿਆਨ ਸੀਗਾ, 5 ਮਿੰਟ ਪਹਿਲੇ ਉਹਨਾਂ ਨੇ ਇਹ ਕਿਹਾ ਵੀ ਤੁਹਾਨੂੰ ਕੋਈ ਵੀ ਐਗਜ਼ਿਟ ਪੋਲ ਸਾਡੇ ਇੱਥੇ ਪੰਜਾਬ ਦੇ ਹਾਲਾਤ ਨਹੀਂ ਦੱਸ ਸਕਦਾ। ਜਿਹੜਾ ਵੀ ਤੁਹਾਡੇ ਸਾਹਮਣੇ ਰਿਜ਼ਲਟ ਆਏਗਾ, ਉਹ ਸਾਰਿਆਂ ਦੀ ਸੋਚ ਤੋਂ ਪਰੇ ਹੋਏਗਾ। ਔਰ
ਦਿਨ ਸਾਰਾ ਘੁੰਮੇ ਹੋ ਪਹਿਲੀ ਵਾਰ,
ਸਾਰੇ ਹਲਕੇ ਨੂੰ ਨਵਾਂ ਹੀ ਆਪਾਂ ਕਹਿੰਦੇ ਰੀਫਰਨਿਸ਼ ਕਰਨ ਵਾਲੇ ਦੀ ਲੋੜ ਹੈ, ਜ਼ਰੂਰਤ ਹੈ। ਹਲਕੇ ਦੇ ਵਿੱਚ ਕੰਮ ਨਾ ਮਾਤਰ ਹੈ, ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਹੋਇਆ ਹੋਇਆ। ਬਹੁਤ ਬੁਰਾ ਹਾਲ ਹੈ ਹਲਕੇ ਦਾ। ਇਹਦੇ ਵਿੱਚ ਲੋਕੀ ਜਿਹੜੇ ਰੋਂਦੇ ਪਿੱਟਦੇ ਨੇ, ਉਹ ਸਹੀ ਰੋਂਦੇ ਪਿੱਟਦੇ ਆ ਵੀ ਵਿਕਾਸ ਦਾ ਨਾਮ ਦੀ ਚੀਜ਼ ਹੀ ਨਹੀਂ ਹੈ। ਸਾਰੇ ਘਪਲੇ ਹੀ ਘਪਲੇ ਨੇ। ਅਸੀਂ ਜਿੱਥੇ ਜਿੰਨਾ ਮੈਂ ਘੁੰਮਿਆ ਜੀ।
ਇੱਕ ਖੰਨਾ ਜੀ, ਕੱਲ ਰੌਲਾ ਪੈ ਰਿਹਾ ਬੂਥ ਕੈਪਚਰਿੰਗ ਦਾ, ਕੀ ਸੱਚਾਈ ਕੀ ਸੀ?
ਬਸੰਤ ਵਿਹਾਰ 93 94।
ਕੈਪਚਰਿੰਗ ਦਾ ਰੌਲਾ ਪੈ ਰਿਹਾ ਸੀ।
ਟਵੀਟ ਵੀ ਹੋਇਆ ਹੋਇਆ।
ਕਿਹੜੇ ਵਾਲੇ 'ਚ?
ਬਸੰਤ ਵਿਹਾਰ ਦੇ।
ਵਿਹਾਰ ਦੇ।
ਬਸੰਤ ਵਿਹਾਰ ਦੇ ਵਿੱਚ ਦੇਖੋ ਜੀ, ਦੋ ਜਗ੍ਹਾ ਸੀਗੀ। ਇੱਕ ਦੇ ਵਿੱਚ ਤਾਂ ਮੈਂ ਉਹਦਾ ਨਾਮ ਭੁੱਲ ਜਾਂਦਾ ਜੀ ਮੁੰਡੇ ਦਾ, ਕ੍ਰਿਸ਼ਨ ਮਿੰਟਾ, ਇੱਕ ਮਿੰਟਾ ਤੇ ਇੱਕ ਨਛੱਤਰ, ਦੋ ਕਾਂਗਰਸ ਦੇ ਐਸੇ ਨੌਜਵਾਨ ਹੋਏ ਆ ਜਿਨ੍ਹਾਂ ਨੇ ਸਾਡੇ ਬੂਥ ਪੱਟਣ ਦੀ, ਉਖਾੜਨ ਦੀ, ਦਬਕੇ ਮਾਰਨ ਦੀ, ਬਦਮਾਸ਼ੀ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਪਰ ਉਹ ਹੈ ਜੀ ਅਕਾਲੀ ਦਾ, ਮੈਂ ਤਾਂ ਨਾਮ ਦੱਸ ਰਿਹਾ ਜੀ ਜਿਹੜੇ ਦੇ ਵੀ ਨੇ। ਨਛੱਤਰ ਤੇ ਮਿੰਟੇ, ਦੋ ਬੰਦਿਆਂ ਨੇ, ਇਹਨਾਂ ਨੇ ਪੂਰਾ ਜ਼ੋਰ ਲਾਇਆ। ਸਾਡੇ ਬੂਥ ਵੀ ਪੱਟੇ ਨੇ, ਦਬਕੇ ਵੀ ਮਾਰੇ ਨੇ, ਕੈਂਡੀਡੇਟਾਂ ਨੂੰ ਦਬਕੇ ਵੀ ਮਾਰ ਮੂਰ ਕੇ ਭਜਾਇਆ, ਸਮਾਨ ਵੀ ਇਹਨਾਂ ਨੇ।
ਕੋਈ ਸ਼ਿਕਾਇਤ ਦਿੱਤੀ ਇਹਨਾਂ ਦੇ ਖਿਲਾਫ?
ਮੌਕੇ ਤੇ ਪੁਲਿਸ ਪਹੁੰਚ ਗਈ ਸੀ। ਅਸੀਂ ਤਾਂ ਮੌਕੇ ਤੇ ਇਲੈਕਸ਼ਨ ਕਮਿਸ਼ਨ ਨੂੰ ਕਰਤੀ ਸੀ ਕਿ ਮੌਕੇ ਤੇ ਪੁਲਿਸ ਪਹੁੰਚ ਗਈ ਸੀ।
ਜੇ ਹੁਣ ਹਾਰ ਹੁੰਦੀ ਹੈ, ਜਿੱਤ ਹੁੰਦੀ ਹੈ ਬੀਜੇਪੀ ਦੀ, ਤੁਸੀਂ ਐਕਟਿਵ ਪੋਲਿਟਿਕਸ 'ਚ ਰਹੋਗੇ?
ਹਾਂ, ਬਿਲਕੁਲ ਰਵਾਂਗੇ।
ਮਤਲਬ ਹੁਣ ਹਲਕੇ 'ਚ ਜਿਵੇਂ ਚੌਥੀ ਧਿਰ ਪੈਦਾ ਹੋ ਗਈ, ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਤੇ ਭਾਜਪਾ, ਇੱਕ ਚੌਥੀ ਧਿਰ ਬਣੇਗੀ। ਲੋਕਾਂ ਦੀ ਸਮੱਸਿਆਵਾਂ ਤੁਸੀਂ ਮੁੱਖ ਮੁੱਦੇ ਚੁੱਕੋਗੇ?
ਮੁੱਖ ਰੂਪ ਤੇ ਸੁਣੀਆਂ ਜਾਣਗੀਆਂ, ਮੁੱਖ ਰੂਪ ਤੇ ਉਹਨਾਂ ਦੇ ਉੱਤੇ ਕੰਮ ਹੋਊਗਾ। ਭਾਜਪਾ ਜਿਹੜੀ ਹੈ ਬਿਲਕੁਲ ਪ੍ਰਤੱਖ ਰੂਪ ਦੇ ਉੱਤੇ ਐਂਟਰ ਕਰ ਚੁੱਕੀ ਇਸ ਹਲਕੇ ਦੇ ਵਿੱਚ ਔਰ ਪ੍ਰਤੱਖ ਰੂਪ ਤੇ ਪੂਰੀ ਇਕੱਲੀ ਸਿੰਗਲ ਪਾਰਟੀ ਆਪਣੀ ਬਣ ਕੇ ਕੰਮ ਕਰੇਗੀ।
ਇੱਕ ਇਹ ਰਿਊਮਰ ਹਲਕੇ ਚੱਲ ਰਿਹਾ ਕਿ ਸੰਜੀਵ ਖੰਨਾ ਜੀ ਇੱਕ ਬਿਲਡਰ ਹੈਗੇ ਆ, ਵੀ ਇਲੈਕਸ਼ਨ ਲੜ ਕੇ ਜੇ ਜਿੱਤ ਹਾਰ ਹੁੰਦੀ ਤੇ ਫਿਰ ਉਹਨਾਂ ਨੇ ਘਰ ਬਹਿ ਜਾਣਾ, ਮਤਲਬ ਸਰਗਰਮ ਨਹੀਂ ਹੋਣਾ ਪੋਲਿਟਿਕਸ।
ਲੋਕਾਂ ਨੇ ਤਾਂ ਬਹੁਤ ਰੂਮਰਸ ਉਡਾਈਆਂ ਜੀ। ਕਦੇ ਤਾਂ ਸ਼ਰਮਾ ਜੀ ਕਹਿੰਦੇ ਰਹੇ ਆ ਵੀ ਉੱਥੋਂ ਕਾਂਗਰਸੀਆਂ ਤੋਂ ਪੈਸੇ ਲੈ ਲਏ, ਕਦੇ ਕਿਸੇ ਨੇ ਕੁਝ ਕਰਿਆ ਜੀ, ਕਦੇ ਕਾਂਗਰਸ ਆ ਕੇ ਲੜਨ ਲੱਗ ਗਈ, ਹਨਾ ਜੀ। ਇਹ ਤਾਂ ਚੱਲਦੀਆਂ ਰਹੀਆਂ ਰੂਮਰਸ ਤਾਂ। ਰੂਮਰਸ, ਤੁਸੀਂ ਰੂਮਰਸ ਜ਼ਿਆਦਾ ਭਾਈ।
ਇੱਕ ਇਹ ਸਿੱਖਾਂ ਦੇ ਢਾਬੇ ਤੁਹਾਡੀ ਮੀਟਿੰਗ ਹੋਈ ਹੈ ਦਵਿੰਦਰ ਸਿੰਘ ਢਿੱਲੋਂ ਨਾਲ ਵੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਯਾਨੀ ਕਿ ਸ਼ਰਮਾ ਜੀ ਨੇ ਦੱਸਿਆ।
ਭਾਈ ਸਾਹਿਬ, ਜੇ ਤਾਂ ਉੱਥੇ ਕੋਈ ਸੀਗਾ ਫਿਰ ਤਾਂ ਤੁਸੀਂ ਮੇਰੇ ਨਾਲ ਇਹ ਪ੍ਰਸ਼ਨ ਕਰੋ। ਜੇ ਰੂਮਰਸ ਹੈ, ਰੂਮਰਸ ਦਾ ਮਤਲਬ ਹੀ ਰੂਮਰਸ ਹੁੰਦਾ, ਅਫਵਾਹ ਦਾ ਮਤਲਬ ਅਫਵਾਹ ਹੈ।
ਕੁਝ ਹੋਇਆ ਤੁਹਾਡੇ ਵਿੱਚ ਕੋਈ ਸੈਟਲਮੈਂਟ ਹੋਈ, ਕੋਈ ਮੀਟਿੰਗ ਹੋਈ?
ਸਰ, ਇਸ ਤਰ੍ਹਾਂ ਹੈ ਜੀ, ਫਿਰ ਮੇਰੀ ਗੱਲ ਸੁਣ, ਜੇ ਸੈਟਲਮੈਂਟ ਹੀ ਹੁੰਦੀ ਤਾਂ ਫਿਰ ਮੈਨੂੰ ਦਿੱਕਤ ਕੀ ਸੀ ਕਹਿਣ
ਨਾ ਕੁਝ ਤੁਸੀਂ ਮਿਲ ਗਏ ਉੱਥੇ, ਕੋਈ ਕੁਝ
ਸਰ, ਇਸ ਤਰ੍ਹਾਂ ਮਿਲੇ ਤਾਂ ਮੈਨੂੰ ਸਾਰੇ ਹੀ ਨੇ ਜੀ। ਹੁਣ ਆਪਾਂ ਇਲੈਕਸ਼ਨ 'ਚ ਮੈਂ ਵੀ ਵੋਟਾਂ ਮੰਗ ਰਿਹਾ, ਉਹ ਵੀ ਵੋਟਾਂ ਮੰਗ ਰਿਹਾ, 20 ਜਗ੍ਹਾ ਕ੍ਰੋਸਿੰਗ ਹੁੰਦੀ ਹੈ।
ਇੱਕ ਐਸਐਚਓ ਹੈ ਲੇਡੀਜ਼, ਉਹਨੇ ਕੱਲ ਬਿਆਨ ਵੀ ਦਿੱਤਾ ਵੀ ਮੈਂ ਗਵਾਹ ਹਾਂ, ਮੇਰੇ ਸਾਹਮਣੇ ਮੀਟਿੰਗ ਹੋਈ ਹੈ।
ਬੁਲਾਓ ਫਿਰ ਉਹਨੂੰ ਜੀ। ਕੋਈ ਫੋਟੋ ਹੋਵੇ, ਕੋਈ ਵੀਡੀਓ ਹੋਵੇ, ਕੁਝ ਹੋਵੇ ਤਾਂ ਸਹੀ।
ਇੱਕ ਤੁਸੀਂ ਦੁਬਾਰਾ VOTING ਦੀ ਮੰਗ ਕਰ ਰਹੇ ਹੋ, ਕੀ ਤੁਹਾਨੂੰ ਲੱਗ ਰਿਹਾ ਕਿ ਜਾਅਲੀ VOTING ਹੋਈ ਹੈ ਹਲਕੇ 'ਚ?
ਦੇਖੋ ਜੀ, ਚਾਰ ਤਾਂ ਮੌਕੇ ਹੀ ਪਕੜੇ ਗਏ ਨੇ। ਸ਼ਰਮਾ ਜੀ ਨੇ ਵੀ ਮਨਾ ਨਹੀਂ ਕੀਤਾ ਵੀ ਉਹ ਮੇਰੀ ਕੰਮ ਵਾਲੀ ਨਹੀਂ ਸੀਗੀ, ਹਨਾ ਜੀ। ਤੇ ਅਗਰ ਜੇ ਚਾਰ ਫੜੇ ਗਏ ਨੇ, ਉੱਥੇ ਪਤਾ ਨਹੀਂ ਕਿੰਨੀ ਉਹ ਜਿਹੜੀ ਹੈ ਜਾਲੀ VOTING ਹੋਈ ਹੋਏਗੀ ਤੇ ਦੁਬਾਰਾ ਉਹਦਾ ਇਲੈਕਸ਼ਨ ਹੋਣਾ ਚਾਹੀਦਾ ਉਸ ਵਾਰਡ ਦਾ।
ਉਸ ਬੂਥ ਦੇ ਉੱਤੇ, 119 ਨੰਬਰ ਬੂਥ।
ਜਿਵੇਂ ਹਿੰਦੂ ਬੈਲਟ ਏਰੀਆ ਹੈ, ਇੱਥੇ ਬੀਜੇਪੀ ਵਾਸਤੇ ਕਾਫੀ ਸਕੋਪ ਮੰਨਿਆ ਜਾਂਦਾ ਹੈ। ਤੁਹਾਨੂੰ ਲੱਗਦਾ ਕਿ ਤੁਹਾਡਾ ਫਿਊਚਰ ਹੁਣ ਬ੍ਰਾਈਟ ਹੈ ਇਸ ਬੀਜੇਪੀ ਦੀ ਵੱਲੋਂ?
ਬਿਲਕੁਲ ਬ੍ਰਾਈਟ ਹੈ ਜੀ। ਬੀਜੇਪੀ ਵੈਸੇ ਵੀ ਜਿਹੜੀ ਹੈ ਸਮਾਜ ਵਾਸਤੇ ਕੰਮ ਬਹੁਤ ਕਰਦੀ ਹੈ ਜੀ। ਸਾਡੀ ਜਿੰਨੀ 16 ਰਾਜਿਆਂ ਦੇ ਵਿੱਚ ਸਰਕਾਰ ਇਸ ਵਕਤ ਚੱਲ ਰਹੀ ਹੈ, ਇਸ ਚੀਜ਼ ਦਾ ਬਿਲਕੁਲ ਪ੍ਰਮਾਣ ਹੈ ਸਾਕਸ਼ਾਤ ਕਿ ਜਿਹੜੀ ਬੀਜੇਪੀ ਸਰਕਾਰ ਜਿੱਥੇ ਵੀ ਗਈ ਹੈ, ਉੱਥੇ ਵਿਕਾਸ ਹੀ ਵਿਕਾਸ ਹੈ।
ਜਿਹੜਾ ਸੰਗਠਨ ਬੀਜੇਪੀ ਦਾ ਪਹਿਲਾਂ ਇੱਥੇ ਹੈ ਸੀ, ਉਹਨੇ ਕੰਮ ਕੀਤਾ ਪੂਰਾ ਤੁਹਾਡੇ ਵਾਸਤੇ?
ਸੰਗਠਨ ਨੇ ਸਾਡੇ ਵਾਸਤੇ, ਦੇਖੋ, ਸਾਰਾ ਇਨਫਰਾਸਟ੍ਰਕਚਰ ਨਵਾਂ ਸੀ। ਸੰਗਠਨ ਸਾਡਾ ਜੀਰਕਪੁਰ ਚ 4 ਮਹੀਨੇ ਪੁਰਾਣਾ ਹੀ ਸੀਗਾ। ਠੀਕ ਹੈ ਜੀ, ਜਿੱਥੇ ਪੁਰਾਣਾ ਸੀਗਾ, ਸਾਰੇ ਲੋਕਾਂ ਨੇ ਮੋਢੇ ਨਾਲ ਮੋਢਾ ਲਾ ਕੇ ਚੱਲੇ ਨੇ, ਪੂਰਾ ਸਹਿਯੋਗ ਕੀਤਾ।
ਮਤਲਬ ਸਭ ਨੇ ਤੁਹਾਡਾ ਸਹਿਯੋਗ ਦਿੱਤਾ?
ਹਾਂ, ਸਭ ਨੇ ਸਹਿਯੋਗ ਕੀਤਾ।
ਖੰਨਾ ਜੀ, ਪਿੰਡਾਂ 'ਚ ਕੈਸਾ ਰਿਸਪੌਂਸ ਰਿਹਾ? ਜਿੱਦਾਂ ਕਿਸਾਨ ਅੰਦੋਲਨ 'ਚ ਬੜਾ ਵਿਰੋਧ ਝੱਲਣਾ ਪਿਆ ਭਾਜਪਾ, ਭਾਰਤੀ ਜਨਤਾ ਪਾਰਟੀ ਨੂੰ, ਜਿਹੜੇ ਐਮਸੀ ਇਲੈਕਸ਼ਨ ਸੀਗੇ ਜੀ, ਹੁਣ ਕਿੱਦਾਂ ਦਾ ਰਿਹਾ ਰਿਸਪੌਂਸ ਜੀ ਪਿੰਡਾਂ 'ਚ ਜੀ ਤੁਹਾਨੂੰ?
ਦੇਖੋ ਜੀ, ਪਿੰਡਾਂ ਵਿੱਚ ਸਹਿਯੋਗ ਬਹੁਤ ਜ਼ਿਆਦਾ ਮਿਲਿਆ, ਬਹੁਤ ਜ਼ਿਆਦਾ ਜ਼ਿਆਦਾ ਲੋਕਾਂ ਦੇ ਵਿੱਚ ਉਤਸ਼ਾਹ ਮਿਲਿਆ ਔਰ ਨਾਲ ਜੁੜਨ ਦੀ ਕੋਸ਼ਿਸ਼ ਹੋਈ ਹੈ। ਕਿਤੇ ਨਾ ਕਿਤੇ ਲੋਕ ਨਾ ਹਰ ਪਾਸੋਂ ਪਰੇਸ਼ਾਨ ਨੇ, ਬਦਲਾਵ ਦੀ ਜਿਹੜੀ ਉਹਨਾਂ ਦੇ ਮਨ ਦੀ ਨੀਤੀ ਹੈ, ਬਦਲਾਵ ਲਿਆਉਣਾ ਚਾਹੁੰਦੇ ਆ, ਉਹ ਹਰ ਨਵੇਂ ਬੰਦੇ ਨੂੰ ਪਰਖਣਾ ਚਾਹੁੰਦੇ ਆ, ਠੀਕ ਹੈ, ਭਾਰਤੀ ਜਨਤਾ ਪਾਰਟੀ ਨੂੰ ਵੀ ਦੇਖਣਾ ਚਾਹੁੰਦੇ ਆ। ਉਹਨਾਂ ਦਾ ਉਤਸ਼ਾਹ ਸੀ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ, ਤੇ ਉਹ ਤੁਸੀਂ ਰਾਜਨਾਥ ਸਿੰਘ ਜੀ ਦੀ ਰੈਲੀ 'ਚ ਤੁਹਾਨੂੰ ਦਿਖਿਆ ਹੀ ਹੋਣਾ ਕਿਸੇ ਨਾ ਕਿਸੇ ਤਰੀਕੇ ਨਾਲ ਵੀ ਕਿੱਦਾਂ ਦਾ ਉਤਸ਼ਾਹ ਸੀਗਾ।
ਤੁਸੀਂ ਲਾਲੜੂ ਦੇ ਪਿੰਡਾਂ 'ਚ ਜ਼ਿਆਦਾ ਸਕਰੀय ਰਹੇ ਹੋ ਇੰਸਟੈਡ ਆਫ ਜੀਰਕਪੁਰ, ਨਾਲੇ ਤੁਸੀਂ ਜੀਰਕਪੁਰ ਦੇ ਰਹਿਣ ਵਾਲੇ ਆ ਜੀ। ਜੀਰਕਪੁਰ ਤੁਸੀਂ ਪਿੰਡ ਘੱਟ ਕਵਰ ਕਰੇ ਆ।
ਨਹੀਂ, ਅਸੀਂ ਹਰ ਜਗ੍ਹਾ ਸਕਰੀय ਅਸੀਂ ਹਰ ਹਰ ਜਗ੍ਹਾ ਸਕਰੀय ਰਹੇ ਹਾਂ। ਜਿੱਥੋਂ ਅਸੀਂ ਐਕਚੁਅਲ ਕੰਪੇਨਿੰਗ ਸ਼ੁਰੂ ਲਾਲੜੂ ਤੋਂ ਕੀਤੀ ਸੀ, ਡੇਰਾਬੱਸੀ ਜੀਰਕਪੁਰ ਅਸੀਂ ਪੈਰਲਲ ਕਰਦੇ ਰਹੇ, ਪਰ ਅਸੀਂ ਸਟਾਰਟਿੰਗ ਉੱਥੋਂ ਕੀਤੀ ਸੀ ਤੇ ਉੱਥੋਂ ਗਾਵਾਂ 'ਚ ਅਸੀਂ ਉੱਥੋਂ ਸ਼ੁਰੂ ਕੀਤੀ ਸੀ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਬੀਜੇਪੀ ਦਾ ਕਿਹਦੇ ਨਾਲ ਮੁਕਾਬਲਾ ਰਿਹਾ ਹਲਕਾ ਡੇਰਾਬੱਸੀ 'ਚ?
ਦੇਖੋ ਜੀ, ਮੈਂ ਤਾਂ ਕਿਸੇ ਨਾਲ ਵੀ ਨਹੀਂ ਮੰਨਦਾ ਜੀ ਆਪਣਾ ਮੁਕਾਬਲਾ।
ਮਤਲਬ ਇੱਕ ਤਰਫਾ ਜਿੱਤੇ ਵੇ?
ਇੱਕ।